ਅਸੀਂ ਵੀ ਥੋੜੇ ਜਿਹੇ ਦਿਨ ਹੋ ਗਏ ਆ ਭਾਈ ਸਰਬਜੀਤ ਸਿੰਘ ਜੀ ਦੇ ਘਰ 2 ਕੁ ਮਹੀਨੇ ਹੋ ਗਏ ਮੈਂ ਜਾ ਕੇ ਆਇਆ ਵਾਂ
ਜੀ।
ਤੇ ਉਹਨਾਂ ਦੇ ਹਾਲਾਤ ਵੇਖੇ, ਜਿੰਨਾ ਪਾਣੀ ਸਾਰਾ ਗਲੀਆਂ ਦਾ ਰੁੜ ਕੇ ਤੇ ਉਹ ਭਾਈ ਸਰਬਜੀਤ ਸਿੰਘ ਦੇ ਘਰ ਆ ਜਾਂਦਾ, ਛੱਤਾਂ ਡਿੱਗੀਆਂ ਪਈਆਂ ਵਾ, ਉਥੇ ਗੰਦ ਇੰਨਾ ਕੁ ਸਾਰੀ ਸ਼ਹਿਰ ਦਾ ਗੰਦ ਜਿਹੜਾ ਉਹ ਰੁੜ ਕੇ ਭਾਈ ਸਾਹਿਬ ਜੀ ਦੇ, ਜਿਹੜੇ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਘਰ ਇਹੋ ਜਿਹੇ ਹਾਲਾਤ ਮਾੜੇ ਹੋਏ ਹਨ।
ਵਾਹ ਵੀ ਵਾਹ। ਓਹੋ, ਇੰਨੀ ਮਾੜੀ ਹਾਲਤ ਹੈ ਜੀ।
ਹਾਂਜੀ ਹਾਂਜੀ, ਮੈਂ ਜੀ ਕੋਈ ਹਾਲਾਤ ਜਿਹੜੇ ਸੀ, ਜੇ ਵਕਤ ਇਹਨਾਂ ਨੂੰ ਵੋਟ ਘੱਟ ਪਈ ਸੀ, ਹਾਲਾਤਾਂ ਦਾ ਪਤਾ ਨਹੀਂ ਸੀ ਲੋਕਾਂ ਨੂੰ।
ਕੀ ਵੇਖ ਕੇ ਆਇਆ।
ਹੁਣ ਮੋਬਾਈਲ ਦਾ ਯੁੱਗ ਹੋਣ ਕਰਕੇ ਅਸਲ ਦਾ ਤੇ ਨਕਲ ਦਾ ਪਤਾ ਲੱਗ ਗਿਆ ਵਾ।
ਹੂੰ ਹੂੰ
ਹੁਣ ਲੋਕ ਐਡੇ ਉਹ ਭੋਲੇ ਭਾਲੇ ਨਹੀਂ ਗੇ ਜਿਨ੍ਹਾਂ ਨੂੰ ਪੰਥ ਦਾ ਨਾਂ ਲੈ ਕੇ ਜਿਵੇਂ ਸ਼੍ਰੋਮਣੀ ਕਮੇਟੀ ਨੇ ਵੋਟਾਂ ਪਵਾ ਲਈਆਂ ਸੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਸਾਡੀ ਸੱਚੀ ਤੇ ਸੁੱਚੀ ਕੌਮ ਦੀ ਅਗਵਾਈ ਕਰਨ ਵਾਲੇ ਕੌਣ ਲੋਕ ਹਨ।
ਹੂੰ।
ਉਹਨਾਂ ਨੇ ਪਛਾਣ ਲਿਆ ਵਾ ਸਰਬਜੀਤ ਨੂੰ, ਤੇ ਸਰਬਜੀਤ ਨੂੰ ਬਹੁਤ ਵੱਡੀ ਲੀਡ ਦੇ ਉੱਤੇ ਸੰਗਤ ਇਥੋਂ ਇਲਾਕੇ ਦੀ ਜਿਤਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਕੌਮੀ ਇਨਸਾਫ ਮੋਰਚੇ ਤੋਂ ਬਾਬਾ ਪ੍ਰਗਟ ਸਿੰਘ ਜਥੇਬੰਦੀ ਬਾਬਾ ਧੱਕੜ ਸਿੰਘ ਦੀ ਹੈਗੇ ਨੇ ਫੋਨ ਲਾਈਨ ਤੇ। ਸੋ ਦੋਸਤੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਾ ਤੇ ਆਪਣੇ ਕਮੈਂਟ ਤੇ ਲਾਈਕ ਵੀ ਜ਼ਰੂਰ ਦੇਣੇ ਆ। ਸੋ ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਆ ਜੀ ਭਾਈ ਸਾਹਿਬ ਜੀ, ਨਿਸ਼ਾਨ ਸਿੰਘ ਜੀ, ਆਪ ਜੀ ਦਾ ਧੰਨਵਾਦ, ਆਪ ਜੀ ਦੇ ਚੈਨਲ ਦਾ।
ਸੋ ਖਾਲਸਾ ਜੀ, ਸਵਾਲ ਹੈਗਾ ਪਹਿਲਾ
ਹਾਂਜੀ
ਕਿ 1984 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਵਾਉਣ ਵਾਲੀ ਇੰਦਰਾ ਗਾਂਧੀ ਦਾ ਸੋਧਾ ਲਾਉਣ ਵਾਲੇ ਭਾਈ ਬੇਅੰਤ ਸਿੰਘ ਦੇ ਪੁੱਤਰ ਫਰੀਦਕੋਟ ਤੋਂ ਐਮਪੀ ਉਮੀਦਵਾਰ ਖੜੇ ਨੇ ਆਜ਼ਾਦ, ਤੁਹਾਡਾ ਉਸ ਤੇ ਕੀ ਕਹਿਣਾ ਹੈ?
ਹਾਂਜੀ ਹਾਂਜੀ ਹਾਂਜੀ। ਉਹ ਜੀ ਜੋ ਕੌਮ ਦੇ ਮਹਾਨ ਯੋਧੇ ਬੱਬਰ ਸ਼ੇਰ ਭਾਈ ਬੇਅੰਤ ਸਿੰਘ ਜੀ ਮਲੋਆ,
ਹੂੰ ਜੀ
ਭਾਈ ਬੇਅੰਤ ਸਿੰਘ ਮਲੋਆ ਦੇ ਪੁੱਤਰ ਭਾਈ ਸਰਬਜੀਤ ਸਿੰਘ ਜੀ ਮਲੋਆ ਜੋ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਹਨ, ਤੇ ਉਹ ਗੁਰਮੁਖੋ ਪਿਆਰਿਓ ਕੌਮ ਦੇ ਮਹਾਨ ਸ਼ਹੀਦ ਦੇ ਪੁੱਤਰ ਹਨ, ਤੇ ਸਾਨੂੰ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਤੇ ਉਹਨਾਂ ਦੀ ਕਾਮਯਾਬੀ ਕਰਨੀ ਚਾਹੀਦੀ ਆ।
ਜੀ।
ਤੇ ਜੋ ਉਹਨਾਂ ਦਾ ਕਰਜ਼ ਕੌਮ ਨਹੀਂ ਤਾਰ ਸਕਦੀ, ਸਿੱਖ ਪੰਥ ਨਹੀਂ ਤਾਰ ਸਕਦਾ, ਜਿਨ੍ਹਾਂ ਨੇ ਸਾਡੇ ਦਰਬਾਰ ਹਰਿਮੰਦਰ ਦੇ ਅਕਾਲ ਤਖਤ ਸਾਹਿਬ ਤੇ ਗੋਲੀ ਚਲਾਈ ਹੋਵੇ, ਨੌਜਵਾਨ ਜਵਾਨਾਂ ਨੂੰ ਸ਼ਿਕਾਰ ਬਣਾਇਆ ਹੋਵੇ, ਉਹਦੇ ਸੋਧਾ ਲਾਉਣ ਵਾਲੇ ਭਾਈ ਸਰਬਜੀਤ ਸਿੰਘ ਜੀ ਗੁਰਮੁਖੋ ਭਾਈ ਬੇਅੰਤ ਸਿੰਘ ਜੀ ਦੇ ਪਚੰਗੀ ਇਲੈਕਸ਼ਨ ਲੜ ਰਹੇ ਹਨ।
ਜੀ। ਹੂੰ ਜੀ।
ਇੱਕ ਇੱਕ ਵੋਟ ਇਲਾਕੇ ਦੀਆਂ ਸੰਗਤਾਂ ਨੂੰ ਉਹਨੂੰ ਭੁਗਤਾਉਣੀ ਚਾਹੀਦੀ ਆ ਉਹਦੇ ਹੱਕ ਦੇ ਵਿੱਚ, ਤੇ ਗੁਰਮੁਖੋ ਸਾਨੂੰ ਕਾਮਯਾਬ ਕਰਕੇ ਭੇਜਣਾ ਚਾਹੀਦਾ ਵਿਧਾਨ ਸਭਾ ਦੇ ਵਿੱਚ ਜੀ।
ਖਾਲਸਾ ਜੀ, ਸਵਾਲ ਹੈਗਾ ਕਿ ਸਰਬਜੀਤ ਸਿੰਘ ਖਾਲਸਾ ਬਠਿੰਡੇ ਤੋਂ ਪਿਛਲੇ ਸਮੇਂ ਦੇ ਵਿੱਚ ਖੜੇ ਸੀਗੇ ਲੇਕਿਨ ਉੱਥੋਂ ਕਹਿੰਦੇ ਵੀ 10,000 ਵੋਟ ਪਈ ਸੀ ਇਹਨਾਂ ਨੂੰ।
ਹਾਂਜੀ। ਜੀ, ਜੀ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਬੀਬੀ ਨੂੰ ਖੜਾ ਕੀਤਾ ਗਿਆ ਸੀਗਾ ਜਿਸ ਕਰਕੇ ਇਹਨਾਂ ਦੀ ਹਾਰ ਹੋ ਗਈ ਸੀ, ਉਸ ਤੇ ਕੀ ਕਹਿੰਦੇ ਹੋ?
ਜੀ, ਉਦੋਂ ਜੀ ਕੋਈ ਹਾਲਾਤ ਜਿਹੜੇ ਸੀ, ਜੇ ਵਕਤ ਇਹਨਾਂ ਨੂੰ ਵੋਟ ਘੱਟ ਪਈ ਸੀ, ਹਾਲਾਤਾਂ ਦਾ ਪਤਾ ਨਹੀਂ ਸੀ ਲੋਕਾਂ ਨੂੰ। ਹੁਣ ਮੋਬਾਈਲ ਦਾ ਯੁੱਗ ਹੋਣ ਕਰਕੇ ਅਸਲ ਦਾ ਤੇ ਨਕਲ ਦਾ ਪਤਾ ਲੱਗ ਗਿਆ ਵਾ। ਹੁਣ ਲੋਕ ਐਡੇ ਉਹ ਭੋਲੇ ਭਾਲੇ ਨਹੀਂ ਗੇ ਜਿਨ੍ਹਾਂ ਨੂੰ ਪੰਥ ਦਾ ਨਾਂ ਲੈ ਕੇ ਜਿਵੇਂ ਸ਼੍ਰੋਮਣੀ ਕਮੇਟੀ ਨੇ ਵੋਟਾਂ ਪਵਾ ਲਈਆਂ ਸੀ, ਹੁਣ ਲੋਕਾਂ ਨੂੰ ਪਤਾ ਲੱਗ ਗਿਆ ਸਾਡੀ ਸੱਚੀ ਤੇ ਸੁੱਚੀ ਕੌਮ ਦੀ ਅਗਵਾਈ ਕਰਨ ਵਾਲੇ ਕੌਣ ਲੋਕ ਹਨ। ਉਹਨਾਂ ਨੇ ਪਛਾਣ ਲਿਆ ਵਾ ਸਰਬਜੀਤ ਨੂੰ, ਤੇ ਸਰਬਜੀਤ ਨੂੰ ਬਹੁਤ ਵੱਡੀ ਲੀਡ ਦੇ ਉੱਤੇ ਸੰਗਤ ਇਥੋਂ ਇਲਾਕੇ ਦੀ ਜਿਤਾਵੇਗੀ ਤੇ ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਬੇਨਤੀ ਕਰਨੀ ਚਾਹੁੰਦੇ ਹਾਂ ਜੀ।
ਖਾਲਸਾ ਜੀ, ਸਵਾਲ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਨੇ Sukhbir singh badal, ਕਹਿੰਦੇ ਵੀ ਭਾਈ ਬੇਅੰਤ ਸਿੰਘ ਦੀ ਬਰਸੀ ਤੇ ਅੱਜ ਤੱਕ ਕਹਿੰਦੇ ਪਿੰਡ ਤੱਕ ਨਹੀਂ ਗਏ, ਘਰ ਤੱਕ ਨਹੀਂ ਗਏ, ਕੀ ਕਹੋਗੇ?
ਹਾਂਜੀ, ਹਾਂਜੀ ਹਾਂਜੀ। ਇਹਨਾਂ ਨੇ ਕੀ ਜਾਣਾ ਜੀ ਘਰ ਤੱਕ, ਇਹਨਾਂ ਨੂੰ ਤਾਂ ਇਹਨਾਂ ਤੋਂ ਖਤਰਾ ਹੋਇਆ ਖੜਾ ਵੀ ਇਹ ਬੰਦੇ ਜਿਹੜੇ ਸਰਕਾਰਾਂ ਦੇ ਨਾਲ ਟੱਕਰ ਲੈ ਸਕਦੇ, ਸੈਂਟਰ ਨਾਲ ਟੱਕਰ ਲੈ ਸਕਦੇ ਆ, ਉਹਨਾਂ ਨੂੰ ਕਿਤੇ ਕੌਮ ਅੱਗੇ ਨਾ ਲੈ ਆਵੇ। ਅਸੀਂ ਵੀ ਥੋੜੇ ਜਿਹੇ ਦਿਨ ਹੋ ਗਏ ਆ ਭਾਈ ਸਰਬਜੀਤ ਸਿੰਘ ਜੀ ਦੇ ਘਰ 2 ਕੁ ਮਹੀਨੇ ਹੋ ਗਏ ਮੈਂ ਜਾ ਕੇ ਆਇਆ ਵਾਂ
ਜੀ,
ਤੇ ਉਹਨਾਂ ਦੇ ਹਾਲਾਤ ਵੇਖੇ, ਜਿੰਨਾ ਪਾਣੀ ਸਾਰਾ ਗਲੀਆਂ ਦਾ ਰੁੜ ਕੇ ਤੇ ਉਹ ਭਾਈ ਸਰਬਜੀਤ ਸਿੰਘ ਦੇ ਘਰ ਆ ਜਾਂਦਾ, ਛੱਤਾਂ ਡਿੱਗੀਆਂ ਪਈਆਂ ਵਾ, ਉਥੇ ਗੰਦ ਇੰਨਾ ਕੁ ਸਾਰੀ ਸ਼ਹਿਰ ਦਾ ਗੰਦ ਜਿਹੜਾ ਉਹ ਰੁੜ ਕੇ ਭਾਈ ਸਾਹਿਬ ਜੀ ਦੇ ਜਿਹੜੇ ਕੌਮ ਦੇ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਘਰ ਇਹੋ ਜਿਹੇ ਹਾਲਾਤ ਮਾੜੇ ਹੋਏ ਹਨ।
ਵਾਹ ਵੀ ਵਾਹ, ਓਹੋ, ਇੰਨੀ ਮਾੜੀ ਹਾਲਤ ਹੈ ਜੀ।
ਹਾਂਜੀ ਹਾਂਜੀ, ਮੈਂ ਅੱਖੀਂ ਵੇਖ ਕੇ ਆਇਆ ਹਾਂਜੀ।
ਜੀ। ਖਾਲਸਾ ਜੀ, ਸਵਾਲ ਹੈਗਾ ਕਿ ਬੀਬੀ ਖਾਲੜਾ ਜਿਹੜੇ ਕਿ ਪਿਛਲੇ ਸਮੇਂ ਦੇ ਵਿੱਚ ਖਡੂਰ ਸਾਹਿਬ ਤੋਂ MP ਉਮੀਦਵਾਰ ਖੜੇ ਸੀਗੇ, ਜਿਹੜੇ ਉੱਥੋਂ ਹਾਰ ਗਏ ਸੀਗੇ,
ਹਾਂਜੀ, ਹਾਂਜੀ ਜੀ,
ਕੀ ਉਸ ਹਾਰ ਤੋਂ ਅੱਜ ਸਿੱਖ ਕੌਮ ਜਾਂ ਲੋਕ ਸੇਧ ਲੈਣਗੇ?
ਹਾਂਜੀ, ਲੈ ਰਹੇ ਆ, ਕਈ ਪਛੋਤਾਵਾ ਕਰ ਰਹੇ ਆ। ਜੇ ਅਸੀਂ ਉਦੋਂ ਕਿਤੇ ਬੀਬੀ ਖਾਲੜਾ ਨੂੰ ਜਿਤਾ ਦਿੰਦੇ ਤੇ ਆ ਜਿਹੜੀਆਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਇਹ ਦੁਬਾਰਾ ਸਾਡੇ ਨੌਜਵਾਨਾਂ ਨੂੰ ਨਹੀਂ ਸੀ ਵੇਖਣ ਨੂੰ ਮਿਲਣੀਆਂ।
ਨਹੀਂ, ਹਾਰ ਦੇ ਕਾਰਨ ਕੀ ਕੀ ਹੈਗੇ ਸੀ, ਪਤਾ ਤੁਹਾਨੂੰ ਕੁਝ?
ਉਹਦੇ ਹਾਰਨ ਦੇ ਕਾਰਨ ਇਹ ਸੀ ਵੀ ਜਿਹੜੀ ਪ੍ਰਬੰਧਕ ਸ਼੍ਰੋਮਣੀ ਕਮੇਟੀ ਆ, ਇਹਨਾਂ ਦਾ ਉਦੋਂ ਦਬਦਬਾ ਸੀ ਇਲਾਕੇ ਦੇ ਉੱਤੇ, ਇਹਨਾਂ ਦੀ ਗੱਲਬਾਤ ਚੱਲਦੀ ਸੀ ਤੇ ਜਿਹੜੇ ਸ਼ਹੀਦ ਪਰਿਵਾਰ ਸੀ ਉਹਨਾਂ ਨੂੰ ਸਰਕਾਰਾਂ ਦਬਾਈ ਬੈਠੀਆਂ ਸੀ। ਇਸ ਕਰਕੇ ਲੋਕਾਂ ਨੇ ਡਰ ਦਾ ਮਾਹੌਲ ਕਰਕੇ ਤੇ ਗੁਰਮੁਖੋ ਉਦੋਂ ਨਹੀਂ ਉਹਨਾਂ ਦਾ ਸਾਥ ਦਿੱਤਾ ਜੀ।
ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਬੰਦਾ ਇਹਨਾਂ ਦਾ ਉਮੀਦਵਾਰ ਖੜਾ ਕੀਤਾ ਗਿਆ ਸੀ ਬੀਬੀ ਖਾਲੜਾ ਦੇ ਬਰਖਲਾਫ।
ਹਾਂਜੀ।
ਕਹਿੰਦੇ ਵੀ ਇਹਨਾਂ ਦਾ ਹਾਰਨ ਦਾ ਕਾਰਨ ਇਹੀ ਕਿ ਸ਼੍ਰੋਮਣੀ ਅਕਾਲੀ ਦਲ ਹੀ ਸੀਗਾ।
ਇਹ ਤਾਂ ਜੀ ਹੋਣਾ ਹੀ ਆ, ਇਹਨਾਂ ਨੇ ਤਾਂ ਜੁਗੋ ਜੋਗੀ, ਇਹਨਾਂ ਨੇ ਤਾਂ ਕਦੇ ਵੀ ਨਹੀਂ ਆਂਦੇ ਵੀ ਜਿਹੜੇ ਬਾਗੀ ਪਰਿਵਾਰ ਸਰਕਾਰਾਂ ਤੋਂ ਬਾਗੀ ਹੋਏ ਆ, ਜਿਹੜੇ ਕੌਮ ਦੇ ਰਖਵਾਲੇ ਆ, ਉਹ ਅੱਗੇ ਆ ਜਾਣ। ਇਹ ਤਾਂ ਠੱਗਾਂ ਦੇ ਚੋਰਾਂ ਦੀਆਂ ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਲੋਕ ਇਹ ਲੋਕਾਂ ਨੂੰ ਅੱਖੀ ਘੱਟਾ ਪਾ ਕੇ ਤੇ ਠੱਗ ਚੋਰ ਜਿਹੜੇ ਆ ਉਹ ਫੇਰ ਆਣ ਕੇ ਹੱਥ ਜੋੜ ਕੇ ਕਹਿ ਦਿੰਦੇ ਜੀ ਤੁਹਾਡਾ ਭਲਾ ਕਰਾਂਗੇ, ਤੁਹਾਡਾ ਆਹ ਕਰਾਂਗੇ, ਵਿਕਾਸ ਕਰਾਂਗੇ। ਇਹ ਲੋਕ ਫੇਰ ਦੁਨੀਆ ਨੂੰ ਗੁੰਮਰਾਹ ਕਰ ਲੈਂਦੇ ਆ। ਹੁਣ ਲੋਕ ਗੁੰਮਰਾਹ ਨਹੀਂ ਹੁੰਦੇ ਜੀ।
ਖਾਲਸਾ ਜੀ, ਸਵਾਲ ਹੈਗਾ ਕਿ ਖਡੂਰ ਸਾਹਿਬ ਦੀ ਸੀਟ ਜਿਹੜੀ ਮੌਜੂਦਾ ਹੈਗੀ ਆਜ਼ਾਦ ਉਮੀਦਵਾਰ ਭਾਈ Amritpal singh, ਕਿਵੇਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਹੀ ਮਿਹਨਤ ਆ ਜੀ। ਇਹ ਭਾਈ Amritpal singh ਜੀ ਬਹੁਤ ਵੱਡੀ ਲੀਡ ਲੈ ਕੇ ਜਿੱਤਣਗੇ,
ਜੀ।
ਵੱਡੀ ਲੀਡ ਲੈ ਕੇ ਭਾਈ Amritpal singh ਜੀ ਜਿੱਤਣਗੇ। ਤੇ ਭਾਈ ਸਰਬਜੀਤ ਸਿੰਘ ਜੀ ਤੇ ਵੀ ਸਤਿਗੁਰੂ ਦੀ ਕਿਰਪਾ, ਇਹ ਸ਼ਹੀਦ ਪਰਿਵਾਰ ਆ, ਲੋਕਾਂ ਦੀ ਹੁਣ ਨਿਗਾਹ ਹੋ ਗਈ ਆ ਵੀ ਇਹ ਜਿਹੜੇ ਠੱਗ ਚੋਰ ਅਕਾਲੀ ਕਾਂਗਰਸੀ ਬੀਜੇਪੀ ਸਾਰੀਆਂ ਪਾਰਟੀਆਂ ਲੋਕਾਂ ਨੇ ਵੇਖ ਲਈਆਂ ਤੇ ਜਿਹੜੇ ਆਪਦੇ ਮਨਪਸੰਦ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਜਿਤਾ ਕੇ ਭੇਜਣਗੇ ਜੀ।
ਖਾਲਸਾ ਜੀ, ਵਲਟੋਹਾ ਵਰਗੇ ਜਾਂ ਜਿਹੜੇ ਹੋਰ ਕਹਿੰਦੇ ਬਿਲਕੁਲ ਸੇਮ ਨਾਮ ਵਰਗੇ ਲੋਕਾਂ ਨੂੰ ਖੜਾ ਕੀਤਾ ਗਿਆ, ਉਸ ਤੇ ਕੁਝ ਅਸਰ ਹੋਵੇਗਾ?
ਉਹਦਾ ਕੋਈ ਅਸਰ ਨਹੀਂ ਜੀ ਹੋਣਾ, ਦੁਨੀਆ ਸਮਝਦਾਰ ਆ। ਭਲਾ ਉਹਦੇ ਨਾਲ 50 ਹੋਰ ਉਹਦੇ ਨਾਂ ਦੇ ਸਰਨਾਵੀਏ ਖਿਲਾਰ ਦੇਣ, ਭਲਾ ਵਲਟੋਹੇ ਦੇ ਨਾਂ ਦੇ ਖਿਲਾਰ ਦੇਣ, ਗੁਰਮੁਖੋ ਪਿਆਰਿਓ, ਉਹਦਾ ਕੋਈ ਵੀ ਦੁਨੀਆ ਦੇ ਵਿੱਚ ਚਾਹੇ ਉਹਨਾਂ ਇਲੈਕਸ਼ਨ ਦੇ ਉੱਤੇ ਅਸਰ ਨਹੀਂ ਹੋਵੇਗਾ, ਦੁਨੀਆ ਨੂੰ ਪਤਾ ਲੱਗ ਗਿਆ ਵਾ।
ਖਾਲਸਾ ਜੀ, ਸਵਾਲ ਹੈਗਾ ਕਿ ਇਸ ਵਾਰੀ ਜਿਵੇਂ ਗੱਲਬਾਤ ਆਪਾਂ ਕਰ ਰਹੇ ਹਾਂ ਸਰਬਜੀਤ ਸਿੰਘ ਖਾਲਸਾ ਦੀ, ਤੁਹਾਨੂੰ ਲੱਗਦਾ ਕਿ ਫਰੀਦਕੋਟ ਦੇ ਲੋਕਾਂ ਦੀ ਜ਼ਮੀਰ ਜਾਗੇਗੀ, ਦੇਣਗੇ ਸਾਥ?
ਹਾਂਜੀ ਹਾਂਜੀ, ਇਹ ਜੀ ਫਰੀਦਕੋਟ ਦੇ ਲੋਕ ਜਿਹੜੇ ਮੋਗੇ ਏਰੀਏ ਚੋਂ ਮੈਨੂੰ ਅੱਜ ਫੋਨ ਵੀ ਆਏ ਕਈਆਂ ਦੇ, ਬਾਬਾ ਜੀ ਤੁਸੀਂ ਹਰ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਵੀਡੀਓ ਪਾਉਂਦੇ ਹੋ, ਕੌਮੀ ਲੋਕ ਇਨਸਾਫ ਮੋਰਚੇ ਦੇ ਵੀ ਵੀਡੀਓ ਪਾਉਂਦੇ ਹੋ, ਤੇ ਭਾਈ ਸਰਬਜੀਤ ਦੇ ਤੁਸੀਂ ਪਾਓ ਤੇ ਲੋਕਾਂ ਦਾ ਬਹੁਤ ਜ਼ਿਆਦਾ ਧਿਆਨ ਭਾਈ ਸਰਬਜੀਤ ਨੂੰ ਵੋਟਾਂ ਪਾ ਕੇ ਅੱਗੇ ਲਿਆਉਣ ਦਾ ਜੀ।
ਕਿੰਨੀ ਕੁ ਲੀਡ ਨਾਲ ਜਿੱਤਣਗੇ ਭਾਈ ਸਰਬਜੀਤ ਸਿੰਘ ਖਾਲਸਾ?
ਇਹ ਜੀ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਜ਼ਰੂਰ ਵੱਧ ਤੋਂ ਵੱਧ ਵੋਟਾਂ ਲੈਣਗੇ। ਇਸ ਤਰ੍ਹਾਂ ਕਰਕੇ ਵੀ ਜਿਵੇਂ ਨਾਲ ਬੀਜੇਪੀ ਨੇ ਖਿਲਾਰੇ ਕੈਂਡੀਡੇਟ, ਕਾਂਗਰਸ ਨੇ ਖਿਲਾਰੇ ਆ, ਉਹਨਾਂ ਦੀ ਕੋਈ ਇੰਨੀ ਪੁੱਛ ਦੱਸ ਨਹੀਂ ਹੋਵੇਗੀ, ਲੋਕਾਂ ਨੇ ਉਹਨਾਂ ਨੂੰ ਵੇਖ ਚੁੱਕੇ ਆ ਜੀ।
ਸੋ ਦੋਸਤੋ, ਮੇਰੇ ਨਾਲ ਸੀਗੇ ਫੋਨ ਲਾਈਨ ਤੇ ਬਾਬਾ ਪ੍ਰਗਟ ਸਿੰਘ ਜੀ ਕੌਮੀ ਇਨਸਾਫ ਮੋਰਚੇ ਤੋਂ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਦਿਓ ਕਮੈਂਟ। ਬਾਬਾ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਧੰਨਵਾਦ ਹੈ ਜੀ।
ਧੰਨਵਾਦ ਆ ਜੀ ਭਾਈ ਨਿਸ਼ਾਨ ਸਿੰਘ ਜੀ ਆਪ ਜੀ ਦੇ ਚੈਨਲ ਦਾ, ਆਪ ਜੀ ਦਾ। ਤੇ ਅਸੀਂ ਇਹ ਹੀ ਸੰਗਤਾਂ ਨੂੰ ਇੱਕ ਇੱਕ ਵੋਟ ਪਾ ਕੇ ਗੁਰਮੁਖੋ ਭਾਈ ਸਰਬਜੀਤ ਸਿੰਘ ਨੂੰ ਕਾਮਯਾਬ ਕਰੋ, ਤੁਹਾਡੀ ਚੜ੍ਹਦੀ ਕਲਾ ਹੋਵੇਗੀ, ਪੰਥ ਦੀ ਚੜ੍ਹਦੀ ਕਲਾ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।